ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਅੱਜ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ। ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਦੀਵਾਨ ਹਾਲ ਨੂੰ ਜਾਂਦੇ ਹਾਂ ਤੇ ਰਾਹ ਦੇ ਵਿੱਚ ਪੁਲੀ ਆਉਂਦੀ ਹੈ ਜੀ, ਜਿਸ ਦੀ ਕਿ ਕੰਧ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਸੀ, ਅੱਧੇ ਜ਼ਿਆਦਾ ਕੰਧ ਡਿੱਗ ਚੁੱਕੀ ਚੁੱਕੀ ਸੀ, ਜੋ ਕਿ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕੰਧ ਦੀ ਉਚਾਈ ਵੀ ਪਹਿਲਾਂ ਨਾਲੋਂ ਜ਼ਿਆਦਾ ਕੀਤੀ ਹੈ ਤੇ ਨਵੀਂ ਬਣਵਾਈ ਹੈ। ਅਸੀਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਕਿ ਇਸ ਪੁਲੀ ਦੇ ਦੋਨੇ ਪਾਸੇ ਹੀ ਜੋ ਦੀਵਾਰ ਨੂੰ ਉੱਚਾ ਕਰਾਇਆ ਹੈ, ਤਾਂ ਕਿ ਕਿਸੇ ਵੀ ਯਾਤਰੀ ਦੀ ਸਿਹਤ ਨਾਲ ਕੋਈ ਵੀ ਖਿਲਵਾੜ ਨਾ ਹੋ ਸਕੇ। ਜੋ ਵੀ ਦੀਵਾਨ ਹਾਲ ਤੋਂ ਗੁਰਦੁਆਰਾ ਸਾਹਿਬ ਨੂੰ ਆਉਣ, ਸਾਰਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਇਹ ਬਹੁਤ ਹੀ ਵਧੀਆ ਕੰਮ ਕੀਤਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੀ। ਬਹੁਤ ਹੀ ਸੁੰਦਰ ਜੋ ਲੜੀਆਂ ਹੈ ਰੋਡ ਦੇ ਉੱਪਰ ਲਗਾਈਆਂ ਜਾ ਚੁੱਕੀਆਂ ਹੈ ਦੀਵਾਨ ਹਾਲ ਤੋਂ ਜੇ ਅਸੀਂ ਜਾਈਏ ਗੁਰਦੁਆਰਾ ਸਾਹਿਬ ਨੂੰ। ਬਹੁਤ ਹੀ ਸੁੰਦਰ ਜੋ ਰੋਡ ਦੇ ਉੱਪਰ ਇਹ ਲੜੀਆਂ ਲਵਾਈਆਂ ਹੈ। ਬਹੁਤ ਹੀ ਧੰਨਵਾਦੀ ਹਾਂ ਪਿੰਡ ਦੀ ਨੌਜਵਾਨ ਸਭਾ ਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਇਹ ਮੁੱਖ ਦੁਆਰ ਵੀ ਬਣਾ ਦਿੱਤਾ ਹੈ ਟੈਂਟ ਵਾਲਿਆਂ ਨੇ ਜੀ, ਜਿੱਥੇ ਕਿ ਕੀਰਤਨ ਦਰਬਾਰ ਹੋਵੇਗਾ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ। ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਜਿੱਥੇ ਕਿ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਅੱਜ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਜੋ ਸੰਧਿਆ ਵੇਲੇ ਆਰਤੀ ਤੋਂ ਉਪਰੰਤ ਗੁਰੂ ਕੇ ਲੰਗਰ ਛਕਾਏ ਜਾਣੇ ਆ ਸੰਗਤ ਨੂੰ, ਉਹ ਲੰਗਰ ਬਿਲਕੁਲ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਜਾ ਚੁੱਕਿਆ ਹੈ ਜੀ, ਜੋ ਕਿ ਕਾਲੀ ਮਾਹਾਂ ਦੀ ਦਾਲ ਹੈ ਤੇ ਨਾਲ ਜੀ ਜੋ ਮਾਂਹ ਮੱਖਣੀ ਹੈ ਜੀ। ਇਹ ਦਾਲਾਂ ਬਿਲਕੁਲ ਤਿਆਰ ਹਨ ਜੀ ਸੰਗਤਾਂ ਛਕਣ ਛਕਾਉਣ ਵਾਸਤੇ, ਤੇ ਰਾਜਮਾਹਾਂ ਦੀ ਦਾਲ ਵੀ ਬਿਲਕੁਲ ਤਿਆਰ ਹੈ ਜੀ ਸੰਗਤਾਂ ਛਕਣ ਛਕਾਉਣ ਵਾਸਤੇ ਜੀ। ਕੱਲ੍ਹ ਨੂੰ ਜੋ ਪਕੌੜੇ ਬਣਾਉਣੇ ਹੈ, ਉਹਨਾਂ ਦੀ ਤਿਆਰੀ ਹੋ ਚੁੱਕੀ ਹੈ ਜੀ। ਗੋਭੀ ਪਕੌੜਾ ਕੱਲ੍ਹ ਸੋਲਾਂ ਤਰੀਕ ਨੂੰ ਛਕਾਇਆ ਜਾਏਗਾ ਸੰਗਤਾਂ ਨੂੰ, ਉਹਦੀ ਤਿਆਰੀ ਅੱਜ ਪੰਦਰਾਂ ਤਰੀਕ ਸ਼ਾਮ ਨੂੰ ਹੋ ਚੁੱਕੀ ਹੈ ਜੀ। ਸੰਗਤਾਂ ਦੇ ਲਿਜਾਣ ਵਾਸਤੇ ਜੋ ਪ੍ਰਸ਼ਾਦ ਉਹ ਤਿਆਰ ਕੀਤਾ ਗਿਆ ਹੈ ਜੀ, ਬੂੰਦੀ ਦਾ ਪ੍ਰਸ਼ਾਦ ਤੇ ਬ੍ਰੈਡ ਲਿਆ ਕੇ ਬਿਲਕੁਲ ਤਿਆਰ ਹੈ ਸੰਗਤਾਂ ਛਕਣ ਛਕਾਉਣ ਵਾਸਤੇ ਸੋਲਾਂ ਤਰੀਕ ਵਾਸਤੇ। ਇਹ ਵੀ ਬੂੰਦੀ ਦਾ ਪ੍ਰਸ਼ਾਦ ਤਿਆਰ ਕੀਤਾ ਗਿਆ ਹੈ ਜੀ ਸੰਗਤਾਂ ਦੇ ਘਰ ਲਿਜਾਣ ਵਾਸਤੇ ਬੂੰਦੀ ਦਾ ਪ੍ਰਸ਼ਾਦ।
ਗੁਰੂ ਘਰ ਪ੍ਰਸ਼ਾਦੇ ਤਿਆਰ ਹੋ ਰਿਹਾ ਹੈ ਜੀ। ਅੱਜ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮਾਂ ਨੂੰ ਜੋ ਆਰਤੀ ਦੇ ਉਪਰੰਤ ਪ੍ਰਸ਼ਾਦੇ ਛਕਾਏ ਜਾਣੇ ਸੰਗਤਾਂ ਨੂੰ ਜੀ। ਪਿੰਡ ਨਗਰ ਜੰਡੋਲੀ ਦੇ ਹੋਰ ਨਗਰਾਂ ਦੇ ਜੋ ਸੰਗਤਾਂ ਆ ਕੇ ਪ੍ਰਸ਼ਾਦੇ ਤਿਆਰ ਕਰ ਰਹੀਆਂ ਜੀ। ਗੁਰੂ ਘਰ ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੁੰਦਾ ਹੋਇਆ ਜੀ। ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋ ਰਿਹਾ ਜੀ। ਅੱਜ ਜੋ ਆਰਤੀ ਤੋਂ ਉਪਰੰਤ ਸੰਗਤਾਂ ਨੂੰ ਛਕਾਇਆ ਜਾਣਾ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼, ਜਿੱਥੇ ਕਿ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਇਹ ਜੀ ਜੋ ਸਮਾਗਮ ਚੱਲ ਰਿਹਾ ਜੀ। ਇਹ ਬਾਹਰ ਜੀ ਸ਼ੈੱਡ ਵਿੱਚ ਦੂਸਰੀ ਭੱਠੀ ਲਗਾਈ ਹੈ ਪ੍ਰਸ਼ਾਦਿਆਂ ਵਾਸਤੇ। ਪ੍ਰਸ਼ਾਦਿਆਂ ਦੀ ਦੂਸਰੀ ਭੱਠੀ, ਇੱਕ ਭੱਠੀ ਅੰਦਰ ਚੱਲ ਰਹੀ ਹੈ ਰਸੋਈ ਘਰ ਦੇ, ਇੱਕ ਵਾਰ ਸ਼ੈੱਡ 'ਚ ਭੱਠੀ ਲਗਾਈ ਗਈ ਹੈ ਜੀ। ਜਿੱਥੇ ਅਸੀਂ ਇਹ ਭਾਂਡੇ ਧੋਂਦੇ ਹੁੰਦੇ ਹਾਂ ਜੀ ਗੁਰਦੁਆਰਾ ਸਾਹਿਬ, ਇਸ ਦੇ ਬਿਲਕੁਲ ਨਾਲ ਹੀ ਜੋ ਡਿਸਪੈਂਸਰੀ ਅੱਗੇ ਜਗ੍ਹਾ ਖਾਲੀ ਹੈ, ਇਹਨੂੰ ਵਾਟਰਪਰੂਫ ਸ਼ੈੱਡ ਬਣਾਇਆ ਗਿਆ ਹੈ ਜੀ ਟੈਂਪਰੇਰੀ, ਕਿਉਂਕਿ ਬਾਰਿਸ਼ ਦੇ ਮੌਸਮ ਦੇਖਦੇ ਹੋਏ ਇਹ ਟੈਂਪਰੇਰੀ ਸ਼ੈੱਡ ਬਣਾਇਆ ਗਿਆ ਹੈ ਜੀ। ਡਿਸਪੈਂਸਰੀ ਦੇ ਅੱਗੇ ਜੋ ਜਗ੍ਹਾ ਖਾਲੀ ਹੈ, ਇਸ ਦੇ ਉੱਪਰ ਇਹ ਟੈਂਪਰੇਰੀ ਤਰਪਾਲ ਪਾ ਕੇ ਸ਼ੈੱਡ ਬਣਾਇਆ ਗਿਆ ਹੈ ਜੀ ਟੈਂਪਰੇਰੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਜੀ। ਅੱਜ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਜੀ। ਬਹੁਤ ਹੀ ਸੁੰਦਰ ਜੋ ਸ਼ਮਿਆਨਾ ਹੈ, ਚਾਨਣੀਆਂ ਹੈ, ਇਹ ਲੱਗ ਚੁੱਕੀਆਂ ਹੈ ਜੀ ਬੇਰੀ ਦੇ ਚਾਰੋਂ ਤਰਫ, ਮਹਾਂਪੁਰਸ਼ਾਂ ਦੀ ਸਾਲਾਨਾ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਜੀ। ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮ ਦੇ ਵੇਲੇ ਦਾ ਜੋ ਲੰਗਰ ਹੈ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਛਕਾਇਆ ਜਾ ਰਿਹਾ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਸ਼ਾਮਾਂ ਦੇ ਸਮੇਂ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਲੰਗਰ ਚੱਲ ਰਿਹਾ ਸ਼ਾਮ ਦਾ ਜੀ। ਗੁਰੂ ਘਰ 'ਚ ਵਜ਼ੀਰਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ ਅਤੇ ਇਹਨਾਂ ਦੇ ਜੋ ਜੂਠੇ ਬਰਤਨ ਹਨ, ਜੂਠੇ ਬਰਤਨਾਂ ਦੀ ਜੋ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ ਜੀ। ਜੂਠੇ ਬਰਤਨ ਇੱਥੇ ਸਾਫ਼ ਕੀਤੇ ਜਾ ਰਹੇ ਹੈ ਜੀ। ਅੱਜ ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਤਪ ਸਥਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ ਜੀ।
ਜਹਾਂ ਤੋਂ ਚਲਿਆ ਕੰਨ ਸੋ ਦੇਸ ਜਹਾਂ ਤੋਂ ਬਸਿਆ। ਮੇਰਾ ਬਨ ਗੁਰ ਦਰਸ਼ਨ ਤਾਈ ਦਿਲ ਬਕਰ ਚਾਤ੍ਰਿਕ ਕੀ ਨਿਹਾਈ ਤ੍ਰਿਖਾ ਨ ਉਤਰੈ ਸਾਂਤ ਨ ਆਵੈ। ਤ੍ਰਿਖਾ ਨ
ਕੈਸੀ ਆਰਤੀ ਹੋਏ ਭਾਵ ਤੇਰੀ ਆਰਤੀ ਅਨਾਹਤ ਤੇਰੀ ਜਿਸ ਹਸ ਕਬ ਨੈਣ ਮਨ ਤੋਏ ਸਮੂਲਤ ਤੇਰੀ ਜਿਸ ਪਦ ਨਿਰਮਲ ਮਨ ਏਕ ਪਦ ਗੰਗਾਵੈ ਸਰਬ ਗੰਧ ਏਕ ਚਲਤ ਮੋਰੀ ਵਾਹਿਗੁਰੂ ਸਾਹਿਬ।
ਆਏ ਆਸਾ ਗੁਰ ਤੇ ਨਾਨਕ ਸਾਰ ਕਰੋ ਨਾਮ ਤੇਰੋ ਆਸਰੋ, ਨਾਮ ਤੇਰੋ ਨਾਮ ਤੇਰਾ ਕੇਸਰੋ ਮੈਂ ਨਾਮ ਤੇਰਾ ਭੋਲਾ, ਨਾਮ ਤੇਰੋ ਚੰਦਰੋ, ਭਸਮ ਜਪੇ ਲੈ ਤੋ ਜਾਏ ਕੋ ਤਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰਾ ਤੇਜ ਲੈ ਮਾਰੇ ਪਾਸਾਰੀ। ਨਾਮ ਤੇਰੇ ਕੀ ਜੋਤ ਲਗਾਏ, ਭਇਓ ਉਜਿਆਰੋ ਪਵਨ ਸਭ ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ, ਔਰ ਮਾਰੇ ਸੁਆਮੀ ਸਕਲ ਸੁਰਾਰੇ। ਤੇਰੋ ਕੀਆ ਕੋ ਕਮਲ ਨਾਮ ਤੇਰਾ ਕੋਇ ਕਮਲ ਸਗਲ ਸੰਸਾਰ। ਰਾਮ ਤੇਰੋ ਵਾਹਿਗੁਰੂ ਹਰ ਹਰ ਨਾਮ ਕੀ ਆਵਾਜ਼ ਦੀਪਕ ਉਜਿਆਰ ਵਾਹਿਗੁਰੂ ਜੋਤ ਨਾਏ ਜਗ ਦੇ ਵਾਹਿਗੁਰੂ ਪੰਚ ਸ਼ਬਦ
ਸਤਿਗੁਰੂ ਆਪ ਜੀ ਕੇ ਚਰਨਾਂ ਪਾਤਸ਼ਾਹ ਪਾਤਸ਼ਾਹ ਆਪ ਜੀ ਕੇ ਦਰੋਂ ਘਰ ਵਰਸ਼ਾਏ ਹੋਏ ਮਹਾਂਪੁਰਖ ਸੱਚਖੰਡ ਦੇ ਵਾਸੀ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਪਿੰਡ ਵਾਲੇ ਕੰਬਲੀ ਵਾਲੇ ਮਹਾਂਪੁਰਖਾਂ ਦੀ ਚੁਤਾਲੀ ਸਾਲਾਂ ਦਾ ਲਿਖੀ ਵਿੱਚ ਜਾ ਵਰਸ਼ੀ ਸਮਾਗਮਾਂ ਨੂੰ ਸਮਰਪਿਤ। ਮਹਾਰਾਜ ਕੱਲ੍ਹ ਦੇ ਰੋਜ਼ ਤੋਂ ਚੌਥੀ ਲੜੀ ਦੇ ਉੱਨੀ ਸ੍ਰੀ ਅਖੰਡ ਪਾਠ ਸਾਹਿਬ ਮੋਤੀ ਸਾਹਿਬ ਸਮੇਤ ਪਰੰਪਰਾ ਹੋਈ ਰਾਜਾ ਸੰਧਿਆ ਦਾ ਸਮਾਂ ਦੀਵਾਨ ਸਜਾਏ ਗਏ ਨੇ। ਸੱਜੇ ਦੀਵਾਨਾਂ ਅੰਦਰ ਆਰਤੀ ਆਰਤੀ ਕਥਾ ਵਿਚਾਰ ਹੋਈ ਹੈ। ਹੇ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੁਰੂ ਸੰਤੋ ਮਹਾਂਪੁਰਸ਼ੋ, ਕਿਰਪਾ ਕਰਨੀ ਮਹਾਰਾਜ ਨਿਰੰਕਾਰ ਜੀ, ਆਪ ਜੀ ਕੇ ਬੱਚੇ ਹਾਂ, ਭੁੱਲ ਚੁੱਕ ਦੀ ਖਿਮਾ ਕਰਨੀ, ਖਿਮਾ ਕਰਨੀ। ਅੱਗੇ ਵਾਸਤੇ ਸਮਰੱਥ ਬਖਸ਼ਣੇ, ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸੰਗਤਾਂ ਦੇ ਹਿਰਦੇ ਤੇ ਸੋਣਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ। ਦੇਸ ਪਰਦੇਸ ਵਿੱਚ ਚੱਲ ਕਰਕੇ ਸੰਗਤਾਂ ਜੰਡੋਲੀ ਨਗਰ ਅੰਦਰ ਮਹਾਂਪੁਰਸ਼ਾਂ ਦੇ ਦਰਬਾਰ ਆਪ ਜੀ ਕੇ ਦਰਬਾਰ ਵਿੱਚ ਪਹੁੰਚੀਆਂ ਹਨ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਚੱਲਿਆ ਕਦਮ ਕਦਮ ਦੇ ਵਿੱਚ ਪਾਉਣਾ, ਤਿਲ ਫੁੱਲ ਭੇਟਾਵਾਂ ਰਸਤੇ ਪ੍ਰਵਾਨ ਰਸਤੇ ਪ੍ਰਵਾਨ ਕਰਨੀਆਂ। ਸੰਗਤਾਂ ਮਹਾਰਾਜ ਲੰਗਰ ਪਕਾਉਣ ਦੀ, ਲੰਗਰ ਛਕਾਉਣ ਦੀ, ਭਾਂਡੇ ਧੋਣ ਦੀ, ਗਲੀਆਂ ਦੇ ਸਾਫ ਸਫਾਈ, ਹਰ ਪ੍ਰਕਾਰ ਦੀ ਸੇਵਾ ਕਰ ਰਹੀਆਂ ਲੰਗਰ ਦੀਆਂ ਸੰਗਤਾਂ, ਹੋਰ ਵੀ ਸੰਗਤਾਂ ਸਭਨਾਂ ਦੀਆਂ ਸੇਵਾਵਾਂ ਆਏ ਪਾਉਣੀਆਂ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਗਰੀਬ ਨਿਵਾਜ। ਚੱਲ ਰਹੇ ਸਮਾਗਮ ਨਿਰਵਿਘਨਤਾ ਸਹਿਤ ਸਫਲ ਕਰਨੇ, ਵਿਘਨਾਂ ਦੇ ਨਾਲ ਕਰਨਾ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ, ਬਾਣੀ ਬਾਣੇ ਨਾਲ ਜੋੜ ਕੇ ਰੱਖਣਾ, ਕਿਰਪਾ ਕਰਨੀ ਗੁਰੂ ਰਾਮਦਾਸ ਜੀ, ਆਪਣੇ ਬੰਦੀ ਸਿੰਘ ਵੀ ਰਿਹਾ ਕਰਨੇ, ਉਹਨਾਂ ਦੇ ਵੀ ਬੰਧਨ ਕੱਟਣੇ, ਕਿਰਪਾ ਕਰੋ। ਚਾਰ ਪਹਿਰ ਵਾਸਤੇ ਰਹਿਣ ਆਈ ਹੈ ਸੰਗਤਾਂ ਦੀ ਭਰੀ ਬੱਦੀ ਤੇ ਆਪ ਜੀ ਦਰਗਾਹ ਦੇ ਸੇਵਕ ਗੁਰਮੇਲ ਸਿੰਘ ਪੁੱਤਰ ਸਰਦਾਰ ਸਵਰਨ ਸਿੰਘ ਬਾਜਪੁਰ ਵੱਲੋਂ ਲੰਗਰਾਂ ਵਾਸਤੇ ਪ੍ਰਸਾਦ ਸਾਮਗਰੀ ਦੀ ਸੇਵਾ ਕੀਤੀ ਹੈ। ਕਿਰਪਾ ਕਰਨੀ, ਸੇਵਾ ਲਾਏ ਪਾਉਣੀ, ਕਿਰਤ ਕਮਾਈ ਤੇ ਵਾਧਾ ਕਰਨਾ ਮਹਾਰਾਜ, ਉਹ ਮੰਗੀ ਮਹਾਰਾਜ ਬਖਸ਼ਿਸ਼ ਕਰਨੀਆਂ।
ਕਿਰਪਾ ਕਰੋ, ਚਾਰ ਪਹਿਰਾਂ ਦੇ ਸਿੱਖਾਂ ਦੀ ਭਰੀ ਵਿੱਚ ਮਹਾਨ ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਪਾਵਨ ਹੁਕਮਨਾਮਾ ਬਖਸ਼ ਕੇ ਨਿਹਾਲ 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 ਕਰੋ, ਦੁੱਖ ਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਉਹ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਪਾ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮ ਦੇ ਕੋਈ ਨੌ ਵੱਜ ਚੁੱਕੇ ਹਨ ਜੀ। ਆਰਤੀ ਤੋਂ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ ਜੀ। ਇਹ ਬਾਬਾ ਜੀ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਸਮਾਗਮ ਕਰਵਾਇਆ ਜਾ ਰਿਹਾ ਜੀ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਮਿਤੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮ ਦੇ ਕੋਈ ਨੌ ਵੱਜ ਚੁੱਕੇ ਹਨ ਜੀ। ਲੰਗਰ ਵਰਤਾਇਆ ਜਾ ਰਿਹਾ ਹੈ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਪਿੰਡ ਜੰਡੋਲੀ, ਜ਼ਿਲ੍ਹਾ ਹੁਸ਼ਿਆਰਪੁਰ।